ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਕਿ ਜਿੰਨੀਆਂ ਵੀ ਸੰਗਤਾਂ ਇਸ ਲਾਈਵ ਨੂੰ ਦੇਖ ਰਹੀਆਂ, ਬੇਨਤੀ ਕਰਦੇ ਹਾਂ ਕਿ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੋ, ਕਿਉਂਕਿ ਜਿਹੜੀ ਸੇਵਾ, ਉਹ ਸੇਵਾ ਆਪਾਂ ਤਨ, ਮਨ, ਧਨ ਸਾਰੀਆਂ ਚੀਜ਼ਾਂ ਨਾਲ ਕਰ ਸਕਦੇ ਹਾਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੀ ਆਪਾਂ ਜਿਹੜੀ ਕਿਸੇ ਦੀ ਸੇਵਾ ਕਰ ਸਕਦੇ ਹਾਂ। ਸੋ ਇਹਦੇ ਵਿੱਚ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਮੈਂ ਉੱਪਰ ਥੰਬਨੇਲ ਵੀ ਲਾਇਆ ਹੋਇਆ ਕਿ ਜੋ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਜਿਹੜਾ ਉਹ 21 ਜੁਲਾਈ ਨੂੰ ਲੱਗਣ ਜਾ ਰਿਹਾ ਸੁਪਨਿਆਂ ਦੇ ਘਰ, ਮਨੁੱਖਤਾ ਦੀ ਸੇਵਾ ਵੀਰ ਗੁਰਪ੍ਰੀਤ ਸਿੰਘ ਮਿੰਟੂ ਉਹਨਾਂ ਵੱਲੋਂ। ਸੋ ਵੱਧ ਤੋਂ ਵੱਧ ਜੇ ਇਸ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਬਹੁਤ ਸਾਰੇ ਜਿਹੜੇ ਬਜ਼ੁਰਗ, ਮਾਤਾਵਾਂ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਜ਼ਰੂਰਤ ਹੈ ਰੌਸ਼ਨੀ ਦੀ, ਜ਼ਰੂਰਤ ਹੈ ਜੱਗ ਨੂੰ ਦੇਖਣ ਦੀ। ਅਤੇ ਕਈ ਵਾਰ ਬਹੁਤ ਸਾਰੇ ਜਿਹੜੇ ਬਜ਼ੁਰਗ ਆ ਉਹ ਇਸ ਚੀਜ਼ ਦੀ ਵੇਟ ਵੀ ਕਰਦੇ ਆ ਕਿ ਕਿਤੇ ਨਾ ਕਿਤੇ ਜੋ ਇਹ ਕੈਂਪ ਲੱਗੂਗਾ, ਨੇਤਰਾਂ ਦਾ ਕੈਂਪ, ਕਿਉਂਕਿ ਅੱਖਾਂ ਦੇ ਨਾਲ ਹੀ ਜੱਗ ਦੇਖਿਆ ਜਾਂਦਾ, ਅੱਖਾਂ ਦੇ ਨਾਲ ਹੀ ਜਹਾਨ ਦੇਖਿਆ ਜਾਂਦਾ। ਸੋ ਬਹੁਤ ਜਿਹੜਾ ਵਧੀਆ ਅਤੇ ਬਹੁਤ ਵੱਡਾ ਉਪਰਾਲਾ ਵਾ। ਸੋ ਅਸੀਂ ਜਿਹੜੀ ਇਹੀ ਬੇਨਤੀ ਕਰਦੇ ਹਾਂ ਕਿ ਜੇ ਕੋਈ ਮੁੱਦਕੀ, ਤਲਵੰਡੀ, ਇਹਨਾਂ ਦੇ ਲਾਗਲੇ ਪਿੰਡਾਂ ਤੋਂ ਜੇ ਕੋਈ 8-10 ਜਾਣੇ ਹੋ ਜਾਂਦੇ ਆ ਚੈੱਕਅਪ ਵਾਸਤੇ, ਤਾਂ ਅਸੀਂ ਆਪਣੀ ਗੱਡੀ ਵੀ ਜਿਹੜੀ ਆ ਉਹ ਇੱਥੋਂ ਜਿਹੜੀ ਭੇਜ ਦੇਵਾਂਗੇ ਅਤੇ ਸਾਡੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਆਪਣੇ ਲੈਵਲ 'ਤੇ ਵੀ ਤੁਸੀਂ ਸਾਰੇ ਜਾਣੇ ਜਾ ਸਕਦੇ ਹੋ। ਸੋ ਮੇਨ ਜਿਹੜਾ ਹੈਗਾ ਕਿ ਆਪਾਂ ਨੂੰ ਇਸ ਚੀਜ਼ ਬਾਰੇ ਅਵੇਅਰਨੈਸ ਹੋਣੀ ਚਾਹੀਦੀ ਆ, ਪਤਾ ਲੱਗਣਾ ਚਾਹੀਦਾ ਕਿ ਕਦੋਂ ਹੈ ਅਤੇ ਕਿੰਨੀ ਤਰੀਕ ਨੂੰ ਆ। ਸੋ ਬਹੁਤ ਵੱਡਾ ਉਪਰਾਲਾ ਇਹ 21 ਤਰੀਕ ਨੂੰ ਦਿਨ ਸੋਮਵਾਰ ਜੋ ਇਹ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਜਿਹੜਾ ਲੱਗਣ ਜਾ ਰਿਹਾ ਹੈ, ਮਨੁੱਖਤਾ ਦੀ ਸੇਵਾ, ਪਿੰਡ ਹਸਨਪੁਰ, ਸੁਪਨਿਆਂ ਦੇ ਘਰ ਦੇ ਵਿੱਚ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੋ, ਤਾਂ ਜੋ ਇਹ ਮੈਸੇਜ ਸਾਰਿਆਂ ਤੱਕ ਪਹੁੰਚ ਜਾਵੇ, ਤਾਂ ਜਿਨ੍ਹਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਜਿਨ੍ਹਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਜਿਹੜੇ ਸਾਡੇ ਬਜ਼ੁਰਗ, ਜਿਹੜੇ ਸਾਡੇ ਮਾਤਾ ਪਿਤਾ ਬਹੁਤ ਸਾਰੇ ਘਰਾਂ ਦੇ ਵਿੱਚ ਜਿਨ੍ਹਾਂ ਨੂੰ ਐਕਚੁਅਲੀ ਇਸ ਚੀਜ਼ ਦੀ ਜ਼ਰੂਰਤ ਹੈਗੀ ਆ, ਉਹ ਇਸ ਚੀਜ਼ ਦਾ ਫਾਇਦਾ ਜਿਹੜਾ ਚੁੱਕ ਸਕਣ, ਇਸ ਚੀਜ਼ ਦਾ ਲਾਭ ਜਿਹੜਾ ਉਹ ਚੁੱਕ ਸਕਣ। ਸੋ ਇੱਕ ਵਾਰ ਫਿਰ ਇਹੀ ਹੈ ਕਿ ਜੇ ਤਲਵੰਡੀ ਮੁੱਦਕੀ ਇਸ ਏਰੀਏ 'ਚੋਂ ਕੋਈ ਜਾਣਾ ਚਾਹੁੰਦੇ ਆ, ਕੋਈ 10-15 ਜਾਣੇ ਹੋ ਜਾਂਦੇ ਆ, ਤਾਂ ਅਸੀਂ ਜਿਹੜੀ ਆਪਣੀ ਐਂਬੂਲੈਂਸ ਆ ਉਹ ਭੇਜ ਕੇ ਵੀ ਉੱਥੇ ਜਿਹੜੀ ਉਹਨਾਂ ਨੂੰ ਆਪਾਂ ਚੈੱਕਅਪ ਕਰਵਾ ਸਕਦੇ ਹਾਂ। ਸੋ ਇਸ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਆ ਜੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੋ। ਤੁਹਾਡਾ ਜਿਹੜਾ ਸ਼ੇਅਰ ਕਰਨਾ ਉਹ ਵੀ ਇੱਕ ਸੇਵਾ, ਕਿਉਂਕਿ ਕਈ ਵਾਰ ਬਹੁਤ ਸਾਰੇ ਜਿਹੜੇ ਸਾਨੂੰ ਕਾਲ ਆਉਂਦੇ ਆ, ਵੀਰ ਜੀ ਸਾਨੂੰ ਜ਼ਰੂਰ ਦੱਸਿਆ ਜੋ ਹੁਣ ਅੱਖਾਂ ਦਾ ਕੈਂਪ ਕਦੋਂ ਲੱਗਣਾ, ਕਿੱਥੇ ਲੱਗਣਾ, ਸਾਨੂੰ ਕਾਲਸ ਆਉਂਦੀ ਹੈ, ਮੈਸੇਜ ਆਉਂਦੇ ਆ। ਸੋ ਇਹ ਵੀਡੀਓ ਜਿਹੜੀ ਹੈ ਇਹ ਲਾਈਵ ਕਰਨ ਦਾ ਸਾਡਾ ਮਕਸਦ ਇਹੀ ਆ। ਬਾਕੀ ਬਹੁਤ ਸੋਸ਼ਲ ਮੀਡੀਆ 'ਤੇ ਵੀ ਸਾਰੇ ਪਾਇਆ ਹੋਇਆ, ਪਰ ਫਿਰ ਵੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇਹੀ ਜ਼ਰੀਆ ਇੱਕ ਕਿ ਜਿਹੜਾ ਸਾਡਾ ਮੈਸੇਜ ਹੈ ਉਹ ਵੱਧ ਤੋਂ ਵੱਧ ਜਿਹੜਾ ਪਹੁੰਚ ਸਕਦਾ ਵਾ, ਵੱਧ ਤੋਂ ਵੱਧ ਜਿਹੜੀ ਸੰਗਤ ਹੈ ਇਸ ਨੂੰ ਦੇਖ ਸਕਦੀ ਆ। ਸੋ ਇਸ ਵੀਡੀਓ ਨੂੰ, ਇਸ ਲਾਈਵ ਨੂੰ ਵੱਧ ਤੋਂ ਵੱਧ ਜਿਹੜਾ ਉਹ ਸ਼ੇਅਰ ਜ਼ਰੂਰ ਕਰ ਦਿਆ ਜੋ। 21 ਤਰੀਕ ਦਿਨ ਸੋਮਵਾਰ ਜਿਹੜਾ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਸੁਪਨਿਆਂ ਦੇ ਘਰ ਮਨੁੱਖਤਾ ਦੀ ਸੇਵਾ ਗੁਰਪ੍ਰੀਤ ਵੀਰ ਹੋਣਾਂ ਵੱਲੋਂ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਸੋ ਇੰਨੀਆਂ ਬੇਨਤੀਆਂ ਨੂੰ ਸਾਰੇ ਜਾਣੇ ਕਰਿਓ ਪ੍ਰਵਾਨ, ਅਤੇ ਜੇ ਕੋਈ ਤੁਹਾਡੇ ਨੇੜੇ ਗਲੀ ਗਵਾਂਢ ਮੁਹੱਲੇ ਕਿਤੇ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਮਾਤਾ, ਕੋਈ ਪਿਤਾ, ਕੋਈ ਬਜ਼ੁਰਗ ਜਿਹੜਾ ਉਹਨੂੰ ਜ਼ਰੂਰਤ ਹੈ ਇਸ ਕੈਂਪ ਦੀ, ਉਹਨੂੰ ਜ਼ਰੂਰਤ ਹੈ ਅੱਖਾਂ ਦੇ ਚੈੱਕਅਪ ਦੀ, ਉਹਨੂੰ ਜ਼ਰੂਰਤ ਹੈ ਅੱਖਾਂ ਬਣਵਾਉਣ ਦੀ, ਤਾਂ ਤੁਸੀਂ ਸਾਰੇ ਉਹਨਾਂ ਨੂੰ ਜ਼ਰੂਰ ਇਸ ਚੀਜ਼ ਬਾਰੇ ਜ਼ਰੂਰ ਦੱਸਿਆ ਜੋ, ਅਤੇ ਹੋ ਸਕੇ ਇਸ ਇਲਾਕੇ ਦੇ ਜਿਹੜੇ ਉਹ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।